ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ ਜਲਾਲਾਬਾਦ ਦੇ ਅਧੀਨ ਪੈਂਦੇ ਪਿੰਡ ਕਬਰਵਾਲਾ ਝੁੱਗੀਆਂ ਪੰਡਤਾਂ ਵਾਲੀ ਵਿਖੇ, ਜਿੱਥੇ ਪੀਰ ਬਾਬਾ ਖੇਤਰਪਾਲ ਦੇ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਵਾਰ ਵੀ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਇਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ ਆ ਕੇ ਸੰਗਤਾਂ ਨਤਮਸਤਕ ਹੋਈਆਂ ਅਤੇ ਮਨ ਦੀਆਂ ਮੁਰਾਦਾਂ ਮੰਗੀਆਂ। ਇਸ ਮੇਲੇ ਦੇ ਵਿੱਚ ਬੱਚਿਆਂ ਲਈ ਛੋਟੇ ਵੱਡੇ ਪੰਘੂੜੇ, ਖਾਣ ਪੀਣ ਦੀਆਂ ਸਟਾਲਾਂ ਤੋਂ ਇਲਾਵਾ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਗਿਆ। ਗਰਮੀ ਦੇ ਮੌਸਮ ਨੂੰ ਵੇਖਦੇ ਹੋਏ ਬਾਬਾ ਜੀ ਦੇ ਅਤੁੱਟ ਲੰਗਰ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ, ਜਿੱਥੇ ਦੂਰੋਂ ਨੇੜਿਓਂ ਆ ਕੇ ਸੰਗਤਾਂ ਨੇ ਲੰਗਰ ਛਕਿਆ ਅਤੇ ਮਨ ਦੀਆਂ ਮੁਰਾਦਾਂ ਮੰਗੀਆਂ। ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਲਗਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮੇਲੇ ਦੇ ਵਿੱਚ ਹਰ ਸਾਲ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਇਸ ਵਾਰ ਦੋ ਗਾਇਕ ਜੋੜੀਆਂ ਇਸ ਮੇਲੇ ਦੇ ਵਿੱਚ ਪਹੁੰਚੀਆਂ, ਜਿਨ੍ਹਾਂ ਨੇ ਰੰਗ ਬੰਨ੍ਹੇ। ਇੱਕ ਗਾਇਕ ਜੋੜੀ ਰਾਜਪ੍ਰੀਤ ਗਿੱਲ, ਜੰਨਤ ਕੌਰ ਅਤੇ ਦੂਸਰੀ ਮਸ਼ਹੂਰ ਗਾਇਕ ਜੋੜੀ Surendra maan ਅਤੇ karamjit kammo ਨੇ ਦਰਸ਼ਕਾਂ ਨੂੰ ਝੂਮਣ ਲਾ ਤਾ। ਜਲਾਲਾਬਾਦ ਦੇ ਅਧੀਨ ਪੈਂਦੇ ਪਿੰਡ ਕਬਰਵਾਲਾ ਝੁੱਗੀਆਂ ਪੰਡਤਾਂ ਵਾਲੀਆਂ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿੱਥੇ ਬਾਬਾ ਖੇਤਰਪਾਲ ਜੀ ਦੇ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਇਸ ਮੇਲੇ ਦੇ ਵਿੱਚ ਮੁੱਖ ਸੇਵਾਦਾਰ ਸਕੁੰਤਲਾ ਦੇਵੀ ਨੇ ਆਉਣ ਵਾਲੀਆਂ ਸੰਗਤਾਂ ਨੂੰ ਜੀ ਆਇਆਂ ਆਖਿਆ। ਉੱਥੇ ਹੀ ਦੀਪੂ ਪ੍ਰਧਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਾਬਾ ਖੇਤਰਪਾਲ ਜੀ ਦੇ ਦਰਬਾਰ ਤੇ ਇਹ 14ਵਾਂ ਮੇਲਾ ਹੈ। ਉਹਨਾਂ ਕਿਹਾ ਕਿ 14 ਸਾਲ ਹੋ ਚੁੱਕੇ ਹਨ ਇਸ ਜਗ੍ਹਾ ਤੇ ਮੇਲਾ ਲੱਗਦਿਆਂ ਨੂੰ ਔਰ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਇਸ ਮੇਲੇ ਪ੍ਰਤੀ ਹੁੰਦਾ ਹੈ ਔਰ ਨੇੜੇ ਤੇੜੇ ਦੇ ਪਿੰਡਾਂ ਤੋਂ ਇਲਾਵਾ ਪਿੰਡ ਦੇ ਮੋਹਤਬਰ ਸੱਜਣਾ ਅਤੇ ਪਿੰਡ ਦੀ ਸਮੂਹ ਪੰਚਾਇਤ ਪ੍ਰਬੰਧਕ ਕਮੇਟੀ ਦਾ ਵੱਡਾ ਸਹਿਯੋਗ ਰਹਿੰਦਾ ਹੈ। ਮੇਲਾ ਪ੍ਰਬੰਧਕ ਕਮੇਟੀ ਆਗੂ ਦੀਪੂ ਪ੍ਰਧਾਨ, ਖਜ਼ਾਨਚੀ ਸੋਨੂ ਸੁਖੀਜਾ, ਸੇਵਾਦਾਰ ਬਿੱਟੂ ਗਿੱਲ, ਗੁਰਤੇਜ ਸਿੰਘ, ਵਿੱਕੀ ਸਿੱਧੂ ਅਤੇ ਹੋਰ ਸੱਜਣਾ ਮਿੱਤਰਾਂ ਦਾ ਇਸ ਮੇਲੇ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਵੱਡਾ ਸਹਿਯੋਗ ਰਿਹਾ। ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮੇਲੇ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਗ੍ਰਾਮ ਪੰਚਾਇਤ ਕਬਰਵਾਲਾ ਤੋਂ ਇਲਾਵਾ ਹੋਰ ਨੇੜੇ ਤੇੜੇ ਦੇ ਪਿੰਡਾਂ ਦਾ ਵੀ ਸਹਿਯੋਗ ਰਹਿੰਦਾ ਹੈ। ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਅਤੇ ਮਾਣਦੇ ਹਾਂ ਗੀਤ ਸੰਗੀਤ ਦਾ ਆਨੰਦ।
ਹੋ ਪੱਬਾਂ ਤੇ ਕਲੱਬਾਂ ਵਿੱਚ ਬਹਿ ਕੇ ਬੜੀ ਪੀਤੀ, ਬੜੀ ਪੀਤੀ, ਤੇ ਪਰ ਮੋਟਰ ਤੇ ਪੀਤੀ ਦਾ ਸਵਾਦ ਨਹੀਂ ਆਉਂਦਾ। ਹੋ ਬਲੈਂਡਰ ਪ੍ਰਾਈਡ ਸਿਗਨੇਚਰ ਤੋਂ ਮਹਿੰਗੀ ਪੀਤੀ, ਹੋ ਰੂੜੀ ਮਾਰਕਾ ਨੂੰ ਕਦੇ ਕੋਈ ਮਾਤ ਨਹੀਂ ਪਾਉਂਦਾ। ਹੋ ਬਰਗਰ ਪੀਜ਼ੇ ਬੜੇ ਖਾਧੇ ਪੀਜ਼ਾ ਹੱਟਾਂ ਤੋਂ, ਹੋ ਪਰ ਦਿਲ ਦਹੀਂ ਮੱਖਣ ਤੇ ਸਾਗ ਨਹੀਂ ਭੁਲਾਉਂਦਾ। ਘਾਟੇ ਵਾਧੇ ਨਫੇ ਕੁੱਲ ਗਿਣਦਾ ਜ਼ਮਾਨਾ, ਹੋ ਪਰ ਪੰਜਾਬੀਆਂ ਨੂੰ ਯਾਰੀ 'ਚ ਹਿਸਾਬ ਨਹੀਂ ਆਉਂਦਾ। ਹੋ ਉਗੋਂ ਵਾਲਿਆ ਵੇਖਿਆ ਹੁਸਨ ਸਾਰੀ ਦੁਨੀਆ ਦਾ, ਪਰ ਪੰਜਾਬਣਾਂ ਜਿਹਾ ਨਖਰਾ ਮਜਾਜ ਨਹੀਂ ਇੱਥੇ ਆਉਂਦਾ।
ਇੱਥੋਂ ਨੱਚਦੀ ਆਹ ਨੀ ਗੁਲਾਬੀ ਲਹਿੰਗੇ ਵਾਲੀਏ, ਹੋ ਇੱਥੋਂ ਨੱਚਦੀ ਆਹ ਨੀ ਗੁਲਾਬੀ ਲਹਿੰਗੇ ਵਾਲੀਏ। ਹੋ ਗਿੱਧੇ ਵਿੱਚ ਰੌਣਕਾਂ, ਗਿੱਧੇ ਵਿੱਚ ਰੌਣਕਾਂ, ਹੋ ਗਿੱਧੇ ਵਿੱਚ ਰੌਣਕਾਂ ਲਾ ਜਾਣੀ ਤੂੰ ਝਾਂਜਰ ਨੂੰ ਛਣਕਾ ਜਾ ਬਹੁਤੇ ਨਖਰੇ ਵਾਲੀ। ਇੱਥੋਂ ਨੱਚਦੀ ਆਹ ਨੀ ਗੁਲਾਬੀ ਲਹਿੰਗੇ ਵਾਲੀ, ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀਏ।
ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ। ਤੂੰ ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ। ਵੇ ਤੂੰ ਵੇਖੀਂ ਫੇਰ ਨਜ਼ਾਰੇ ਪਾਉਣੇ ਝਾਂਜਰ ਦੇ ਛਣਕਾਰੇ ਜਦੋਂ ਪੈਰ ਗਿੱਧੇ ਪਾ ਲਿਆ। ਬੋਲੀ ਵੀ ਕੋਈ ਪਾ ਵੇ ਸ਼ੌਕੀਨਾ ਕੈਂਠੇ ਵਾਲਿਆ, ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ।
ਮਣਕੇ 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 ਨੀ ਮਿੱਤਰਾਂ ਦਾ ਮੱਚੇ ਕਾਲਜਾ, ਮੱਚੇ ਕਾਲਜਾ ਨੀ ਜਦੋਂ ਹਿੱਕ ਤੇ ਜੰਜੀਰੀ ਛਣਕੇ। ਹੋ ਮਿੱਤਰਾਂ ਦਾ, ਮਿੱਤਰਾਂ ਦਾ ਮੱਚੇ ਕਾਲਜਾ ਨੀ ਜਦੋਂ ਹਿੱਕ ਤੇ ਜੰਜੀਰੀ ਛਣਕੇ। ਬੋਲੀ ਪਾਉਣੋਂ ਹਟਣਾ ਨੀ ਮੈਂ ਗੋਰੀਏ, ਨੱਚਦੀ ਨੇ ਥੱਕ ਜਾਣਾ ਤੈਂ ਗੋਰੀਏ। ਹੋ ਬੋਲੀ ਪਾਉਣੋਂ ਹਟਣਾ ਨੀ ਮੈਂ ਗੋਰੀਏ, ਨੱਚਦੀ ਨੇ ਥੱਕ ਜਾਣਾ ਤੈਂ ਗੋਰੀਏ। ਹੋ ਕਿਹੜਾ ਜਿੱਤੂ ਕਿਹੜਾ ਹਾਰੂ, ਇਹ ਤਾਂ ਵੇਲੇ ਕਰ ਵਿਚਾਰੂ, ਅੱਜ ਸ਼ਰਤਾਂ ਲਾ ਲਈ। ਇੱਥੋਂ ਨੱਚਦੀ ਆਹ ਨੀ ਗੁਲਾਬੀ ਲਹਿੰਗੇ ਵਾਲੀ, ਇੱਥੋਂ ਨੱਚਦੀ ਆਹ ਨੀ ਗੁਲਾਬੀ ਲਹਿੰਗੇ ਵਾਲੀ ਏ।
ਚੇਚੀ ਨਾਲ ਬੰਨ੍ਹਿਆ ਰੁਮਾਲ ਜੱਟੀ ਦੇ, ਪੈਰਾਂ ਹੇਠਾਂ ਸ਼ੂਕ ਦਾ ਭੂਚਾਲ ਜੱਟੀ ਦੇ।
ਵੇ ਚੀਚੀ ਨਾਲ ਬੰਨਿਆ ਰੁਮਾਲ ਜੱਟੀ ਦੇ, ਪੈਰਾਂ ਹੇਠਾਂ ਸ਼ੂਕ ਦਾ ਭੁਚਾਲ ਜੱਟੀ ਦੇ। ਗਿੱਧੇ ਵਿੱਚ ਧਮਾਲਾਂ ਪਾ ਦੂੰ, ਧੂੜਾਂ ਅੰਬਰਾਂ ਤਾਈਂ ਚੜਾ ਦੂੰ, ਜਦੋਂ ਗੇੜਾ ਇੱਕ ਲਾ ਲਿਆ। ਬੋਲੀ ਵੀ ਕੋਈ ਪਾ ਵੇ ਸ਼ੌਕੀਨਾ, ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ।
ਮੀਂਹ ਵਾਂਗੂ ਗਿੱਧੇ ਚ ਵਰਾ ਕੇ ਬੋਲੀਆਂ, ਛੱਡੂ ਕਰਵਾ ਕੇ ਵਸ ਪਾ ਕੇ ਬੋਲੀਆਂ। ਓ ਮੀਂਹ ਵਾਂਗੂ ਗਿੱਧੇ ਚ ਵਰਾ ਕੇ ਬੋਲੀਆਂ, ਛੱਡੂ ਕਰਵਾ ਕੇ ਵਸ ਪਾ ਕੇ ਬੋਲੀਆਂ। ਉਹ ਪਹਿਲੇ ਠੁਮਕੇ ਵਿੱਚ ਹੀ ਤੇਰਾ ਟੁੱਟ ਜੋ ਕੱਚ ਵਰਗਾ ਲਕ ਜਿਹੜਾ ਨੀ ਨਾ ਝੁਕੇ ਜਈਏ ਬਾਲੀ। ਇੱਥੋਂ ਨੱਚਦੀ ਆ ਨੀ ਗੁਲਾਬੀ ਲਹਿੰਗੇ ਵਾਲੀ, ਇੱਥੋਂ ਨੱਚਦੀ ਆ ਜਾ ਨੀ ਗੁਲਾਬੀ ਲਹਿੰਗੇ ਵਾਲੀਏ।
20 ਦਿਨ ਹੋ ਗਏ, 20 ਦਿਨ ਹੋ ਗਏ, ਮਾਂ ਮੇਰੀ ਮੰਜੇ ਨਾਲ ਲੱਗੀ ਆ। ਚੜ ਚੜ ਤਈਆ ਭੈਣ ਮੇਰੀ ਤਾਂ ਹੋ ਗਈ ਪੱਕੀ ਆ। ਵੇ ਚੜ ਚੜ ਤਈਆ ਭੈਣ ਮੇਰੀ ਤਾਂ ਹੋ ਗਈ ਪੱਕੀ ਆ। ਕੱਲ ਹੋਣ ਦੇ, ਹਾਂ ਕੱਲ ਹੋਣ ਦੇ ਉੱਤੇ ਲੜਿਆ ਬਾਪੂ ਮੇਰਾ ਵੇ, ਹਟੋਲਾ ਬਾਪੂ ਮੇਰਾ ਵੇ। ਚੱਲ ਪੇਕਿਆਂ, ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ, ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ।
ਖੇਤੀ ਰੁਲ ਗਿਆ ਨੀ, ਖੇਤੀ ਰੁਲ ਗਿਆ, ਖੇਤੀ ਰੁਲ ਗਿਆ ਸੋਹਣਾ, ਕਣਕ ਕੋਈ ਵੱਢਣ ਆਉਂਦਾ ਨੀ। ਨੀ ਆਓ ਭਾਈ ਕੰਬਾਈਨ ਵਾਲਾ ਵੀ ਪੂਛ ਫੜਾਉਂਦਾ ਨੀ, ਆਓ ਭਾਈ ਕੰਬਾਈਨ ਵਾਲਾ ਵੀ ਪੂਛ ਫੜਾਉਂਦਾ ਨੀ। 24 ਘੰਟੇ ਬਣੀ ਰਵੇ ਮੇਰੀ ਤਾਂ ਰੇਲ ਕੁੜੇ, ਹਾਏ ਮੇਰੀ ਤਾਂ ਰੇਲ ਕੁੜੇ। ਝੱਟ ਤੇਰੇ ਕੋਲ ਜੱਟੀਏ ਨਾ ਮਰਨੇ ਦਾ ਵੇਲ ਕੁੜੇ, ਓ ਝੱਟ ਤੇਰੇ ਕੋਲ ਜੱਟੀਏ ਨਾ ਮਰਨੇ ਦਾ ਵੇਲ ਕੁੜੇ, ਨੀ ਝੱਟ ਤੇਰੇ ਕੋਲ ਜੱਟੀਏ ਨਾ ਮਰਨੇ ਦਾ ਵੇਲ ਕੁੜੇ।
20 ਦਿਨ ਹੋ ਗਏ, 20 ਦਿਨ ਹੋ ਗਏ, ਮਾਂ ਮੇਰੀ ਮੰਜੇ ਨਾਲ ਲੱਗੀ ਆ। ਚੜ ਚੜ ਤਈਆ ਭੈਣ ਮੇਰੀ ਤਾਂ ਹੋ ਗਈ ਪੱਕੀ ਆ, ਚੜ ਚੜ ਤਈਆ ਭੈਣ ਮੇਰੀ ਤਾਂ ਹੋ ਗਈ ਪੱਕੀ ਆ। ਕੱਲ ਹੋਣ ਦੇ, ਕੱਲ ਹੋਣ ਦੇ ਉੱਤੇ ਲੜਿਆ ਬਾਪੂ ਮੇਰਾ ਵੇ, ਹਟੋਲਾ ਬਾਪੂ ਮੇਰਾ ਵੇ। ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ, ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ।
ਖੇਤੀ ਰੁਲ ਗਿਆ ਨੀ, ਖੇਤੀ ਰੁਲ ਗਿਆ ਸੋਹਣਾ, ਕਣਕ ਕੋਈ ਵੱਢਣ ਆਉਂਦਾ ਨੀ। ਆਓ ਭਾਈ ਕੰਬਾਈਨ ਵਾਲਾ ਵੀ ਪੂਛ ਫੜਾਉਂਦਾ ਨੀ, ਆਓ ਭਾਈ ਕੰਬਾਈਨ ਵਾਲਾ ਵੀ ਪੂਛ ਫੜਾਉਂਦਾ ਨੀ। 24 ਘੰਟੇ ਬਣੀ ਰਵੇ ਮੇਰੀ ਤਾਂ ਰੇਲ ਕੁੜੇ।
ਹਾਏ ਮੇਰੀ ਤਾਂ ਰੇਲ ਕੁੜੇ, ਜੱਟ ਤੇਰੇ ਕੋਲ ਜੱਟ ਗਏ ਨਾ ਮਰਨੇ ਦਾ ਵੇਲ ਕੁੜੇ। ਨੀ ਜੱਟ ਤੇਰੇ ਕੋਲ ਜੱਟ ਗਏ ਨਾ ਮਰਨੇ ਦਾ ਵੇਲ ਕੁੜੇ। ਨੀ ਜੱਟ ਤੇਰੇ ਕੋਲ ਜੱਟ ਗਏ ਨਾ ਮਰਨੇ ਦਾ ਵੇਲ ਕੁੜੇ।
ਉਹਦਾ ਡੱਡੂ ਬਣ ਗਈ ਮੈਂ ਤੇਰੇ ਘਰ ਆ ਕੇ ਵੇ, ਰੀਝ ਨਾ ਕੀਤੀ ਪੂਰੀ ਸਿਨੇਮੇ ਫਿਲਮ ਦਿਖਾ ਕੇ ਵੇ। ਉਹਦਾ ਡੱਡੂ ਬਣ ਗਈ ਮੈਂ ਤੇਰੇ ਘਰ ਆ ਕੇ ਵੇ, ਰੀਝ ਨਾ ਕੀਤੀ ਪੂਰੀ ਸਿਨੇਮੇ ਫਿਲਮ ਖਾ ਕੇ ਵੇ, ਰੀਝ ਨਾ ਕੀਤੀ ਪੂਰੀ ਸਿਨੇਮੇ ਫਿਲਮ ਦਿਖਾ ਕੇ ਵੇ। ਨਾਲੇ ਲੈਂਦੀਆਂ ਨਾਲ ਲੈਂਦੀਆਂ ਨਾਲ ਮੇਰੇ ਜੋ ਸੀਗੀਆਂ, ਮੈਂ ਕਿਹਾ ਸੱਜ ਵਿਆਹੀਆਂ ਵੇ, ਹਾਏ ਜੋ ਸੱਜ ਵਿਆਹੀਆਂ ਵੇ। ਮੇਰੇ ਪੈਰੀ ਹਰਦਮ ਪਾਤੀਆਂ ਰਹਿਣ ਵਿਆਹੀਆਂ ਵੇ, ਮੇਰੇ ਪੈਰੀ ਹਰਦਮ ਪਾਤੀਆਂ ਰਹਿਣ ਵਿਆਹੀਆਂ ਵੇ।
ਇਹਨਾਂ ਦਿਨਾਂ ਵਿੱਚ ਬੁੜਾ ਕਿਸੇ ਦਾ ਮੌਤ ਨੇ ਢਾਲਿਆ ਸੀ, ਟਾਈਮ ਦੀ ਤੰਗੀ ਕਰਕੇ ਚੱਕ ਪੜੋਲੇ ਪਾਲਿਆ ਸੀ। ਟਾਈਮ ਦੀ ਤੰਗੀ ਕਰਕੇ ਚੱਕ ਪੜੋਲੇ ਪਾਲਿਆ ਸੀ। ਨਕਲੀ ਨਾਟਕ ਕਰਕੇ ਚਾਰ ਦਿਨਾਂ ਨੂੰ ਕੂਕਾਂਗੇ, ਚਾਰ ਦਿਨਾਂ ਨੂੰ ਕੂਕਾਂਗੇ। ਦਾਣਾ ਫੱਕਾ ਸਾਂਭ ਕੇ ਫੇਰ ਬੁੜੇ ਨੂੰ ਫੂਕਾਂਗੇ, ਕਹਿੰਦੇ ਦਾਣਾ ਫੱਕਾ ਸਾਂਭ ਕੇ ਫੇਰ ਬੁੜੇ ਨੂੰ ਫੂਕਾਂਗੇ।
ਸਾਰਾ ਸਾਰਾ ਦਿਨ ਹੋਈਏ ਮਿੱਟੀ ਨਾ ਮਿੱਟੀ ਵੇ, ਵੀਹਾਂ ਤੋਂ ਵੀ ਫਿਰ ਢੋਲਾ ਨਾ ਹੁੰਦੇ ਕੀ ਵੇ। ਸਾਰਾ ਸਾਰਾ ਦਿਨ ਹੋਈਏ ਮਿੱਟੀ ਨਾਲ ਮਿੱਟੀ ਵੇ, ਵੀਹਾਂ ਤੋਂ ਵੀ ਫਿਰ ਢੋਲਾ ਨਾ ਹੁੰਦੇ ਕੀ ਵੇ। ਅੰਨ ਦੇ ਦਾਤੇ, ਅੰਨ ਦੇ ਦਾਤੇ ਆਪਣਾ ਢਿੱਡ ਰੱਜ ਕੇ ਵੀ ਭਰਦੇ ਨਾ, ਫੇਰ ਰੱਜ ਕੇ ਵੀ ਭਰਦੇ ਨਾ। ਮਾਰੇ ਹੋਏ ਸਰਕਾਰਾਂ ਤੇ ਖੁਦਕੁਸ਼ੀਆਂ ਕਰਦੇ ਆ, ਫਿਰ ਮਾਰੇ ਹੋਏ ਸਰਕਾਰਾਂ ਤੇ ਖੁਦਕੁਸ਼ੀਆਂ ਕਰਦੇ ਆ।
ਚੱਕ ਹਾਜੀਪੁਰ ਵਾਲਾ ਛੱਡੂ ਆਸ ਪੁਗਾ ਕੇ ਨੀ, ਚੱਕ ਹਾਜੀਪੁਰ ਵਾਲਾ ਛੱਡੂ ਆਸ ਪੁਗਾ ਕੇ ਨੀ। ਹੱਥੇ ਲਈ ਤੈਨੂੰ ਛੱਡ ਆਉਂਗਾ ਝੋਨਾ ਲਾ ਕੇ ਨੀ, ਹੱਥੇ ਲਈ ਤੈਨੂੰ ਛੱਡ ਆਉਂਗਾ ਝੋਨਾ ਲਾ ਕੇ ਨੀ। ਥੋੜੇ ਚਿਰ ਵਿੱਚ ਹੋ ਜੂ ਵੇਖੀ ਤਿਆਰ ਪਨੀਰੀ ਨੀ, ਬੱਲੀਏ ਤਿਆਰ ਪਨੀਰੀ ਨੀ। ਪਿਛਲਾ ਕੰਮ ਸੰਭਾਲ ਲਊਗਾ ਆਪੇ ਸੀਰੀ ਨੀ, ਨੀ ਪਿਛਲਾ ਕੰਮ ਸੰਭਾਲ ਲਊਗਾ ਆਪੇ।
ਮਾਹੀਆ ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ, ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ।
ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ, ਮਾਹੀਆ ਚੱਲ ਪੇਕਿਆਂ ਵੱਲ ਮਾਰ ਕੇ ਆਈਏ ਗੇੜਾ ਵੇ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਲਾ ਕਮੇਟੀ ਬਾਬਾ ਖੇਤਰਪਾਲ ਜੀ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ, 14ਵਾਂ ਮੇਲਾ ਲੱਗ ਰਿਹਾ ਹੈ ਪਿੰਡ ਚੱਕ ਕਬਰਵਾਲਾ ਉਰਫ ਪੰਡਤਾਂ ਵਾਲੀਆਂ ਝੁੱਗੀਆਂ, ਨਜ਼ਦੀਕ ਜਲਾਲਾਬਾਦ। ਸੋ ਸਭ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਮੇਲਾ ਕਮੇਟੀ ਸਾਰੇ ਇਕੱਤਰ ਹੋ ਕੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਬਾਬਾ ਖੇਤਰਪਾਲ ਜੀ ਦਾ ਮੇਲਾ ਅਸੀਂ ਲਗਾਇਆ। ਸਵੇਰ 9 ਵਜੇ ਜੋਤਾਂ ਆਰੰਭ ਹੋਈਆਂ ਸੀ। ਝੰਡੇ ਦੀ ਰਸਮ ਤਕਰੀਬਨ 10 ਵਜੇ ਅਰਦਾਸ ਗ੍ਰੰਥੀ ਸਿੰਘ ਤੋਂ ਕਰਵਾ ਕੇ ਬਾਬਾ ਜੀ ਦੇ ਮੇਲੇ ਦੀ ਸ਼ੁਰੂਆਤ ਕਰਾਈ ਸੀ। ਉਸ ਉਪਰੰਤ 12 ਵਜੇ ਰੰਗਾ ਰੰਗ ਪ੍ਰੋਗਰਾਮ, ਦੋਗਾਣਾ ਜੋੜੀ, ਉਹਨਾਂ ਨੇ ਮੰਚ ਤੇ ਆਪਣਾ ਰੰਗ ਬੰਨ੍ਹਿਆ। 2 ਵਜੇ ਅਗਲੀ ਦੁਗਾਣਾ ਜੋੜੀ Surendra man ਤੇ ਬੀਬਾ karamjit kammo, ਤਕਰੀਬਨ 4 ਘੰਟੇ ਬਹੁਤ ਵਧੀਆ ਮੰਚ ਤੇ ਜਿਹੜਾ ਉਹਨਾਂ ਨੇ ਆਪਣੇ ਗੀਤ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੋ ਹੁਣ ਕਬੱਡੀ ਦੀ ਤਿਆਰੀ ਹੈ। ਚਾਰ ਟੀਮਾਂ ਨੈਸ਼ਨਲ ਵੇ ਦੀਆਂ ਚਾਰ ਟੀਮਾਂ, ਖਿਡਾਰੀ ਬਹੁਤ ਵਧੀਆ ਪਹੁੰਚ ਚੁੱਕੇ ਨੇ। ਸੋ ਹੁਣ ਕਬੱਡੀ ਤੋਂ ਬਾਅਦ ਕੁੜੀਆਂ ਦੀ ਕੁਸ਼ਤੀ ਕਰਾਈ ਜਾਊਗੀ। ਉਸ ਉਪਰੰਤ 7 ਵਜੇ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕ ਕੇ ਬਾਬਾ ਜੀ ਦਾ ਗੁਣਗਾਨ ਤੇ ਸਮਾਗਮ ਕਰਾਇਆ ਜਾਊਗਾ। ਤਕਰੀਬਨ 10 ਵਜੇ ਤੱਕ ਮੇਲਾ ਕਮੇਟੀ ਤੋਂ ਕਿਸੇ ਤਰ੍ਹਾਂ ਦੀ ਕੋਈ ਭੁੱਲ ਚੁੱਕ ਬਾਬਾ ਜੀ ਤੋਂ ਮੁਆਫ ਕਰਾਈ ਜਾਊਗੀ। ਸੋ ਇਸ ਟਾਈਮ ਸਾਡੀ ਕਮੇਟੀ ਦੇ ਮੈਂਬਰ, ਪੰਚਾਇਤ ਚੱਕ ਕਬਰਵਾਲਾ, ਸਮੂਹ ਨਗਰ ਨਿਵਾਸੀ ਅਤੇ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਨੇ ਲੰਗਰ ਦੇ ਵਿੱਚ ਪੂਰਾ ਯੋਗਦਾਨ ਦਿੱਤਾ ਹੈ, ਉਹ ਸਾਰੇ ਇਕੱਤਰ ਹੋਏ ਨੇ ਤੇ ਤਕਰੀਬਨ ਬਹੁਤ ਵਧੀਆ ਮੇਲਾ ਲੱਗ ਚੁੱਕਿਆ ਹੈ। ਸੋ ਬਾਬਾ ਖੇਤਰਪਾਲ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਮੇਲੇ ਲੱਗਦੇ ਰਹਿਣਗੇ, ਬਾਬਾ ਜੀ ਸੁੱਖ ਸ਼ਾਂਤੀ ਬਖਸ਼ਣ। ਇਹਨਾਂ ਨੂੰ ਬੰਦ ਕਰ ਲਓ ਯਾਰ ਮਿੰਟ। ਬਾਬਾ ਜੀ ਸੁੱਖ ਸ਼ਾਂਤੀ ਬਖਸ਼ਣ, ਸਭ ਸੰਗਤ ਤੇ ਪਿੰਡ ਤੇ ਮਿਹਰ ਭਰਿਆ ਹੱਥ ਰੱਖਣ। ਸੋ ਅਸੀਂ ਜਿੰਨੀ ਵੀ ਕਮੇਟੀ, ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਪਿੰਡ ਚੱਕ ਕਬਰਵਾਲਾ ਉਰਫ ਪੰਡਤਾਂ ਵਾਲੀਆਂ ਝੁੱਗੀਆਂ ਦੇ ਸਾਰੇ ਨੌਜਵਾਨ ਸਾਥੀ ਇਸ ਤਰ੍ਹਾਂ ਰਲ ਮਿਲ ਕੇ ਬਾਬਾ ਜੀ ਦੇ ਦਰਬਾਰ ਤੇ ਮੱਥੇ ਟੇਕਦੇ ਰਹੀਏ ਤੇ ਮੇਲੇ ਲਵਾਉਂਦੇ ਰਹੀਏ। ਸੋ ਇਸ ਟਾਈਮ ਨੇੜੇ ਦੂਰ ਤੋਂ ਆਏ ਪਿੰਡਾਂ ਤੋਂ ਸਾਧ ਸੰਗਤ ਜੋ ਬਾਬਾ ਜੀ ਦੇ ਦਰਬਾਰ ਤੇ ਪਹੁੰਚੇ ਨੇ, ਉਮੀਦ ਕਰਦੇ ਹਾਂ ਕਿ ਵਾਹਿਗੁਰੂ ਦੇ ਅੱਗੇ ਅਰਦਾਸ ਕਰਨਗੇ, ਪਰਮਾਤਮਾ ਅਕਾਲ ਪੁਰਖ ਦਾਤਾ ਦਾਤਾਰ ਜੀਓ, ਬਾਬਾ ਖੇਤਰਪਾਲ ਜੀ ਉਹਨਾਂ ਸਾਰਿਆਂ ਦੀਆਂ ਮੁਰਾਦਾਂ ਮਨ ਦੀਆਂ ਪੂਰੀਆਂ ਕਰੇ। ਸੋ ਅਗਲੀ ਵਾਰ ਇਸੇ ਤਰ੍ਹਾਂ ਸਮੂਹ ਨਗਰ ਨਿਵਾਸੀ ਸਾਰੇ ਰਲ ਕੇ ਬਾਬਾ ਜੀ ਦਾ ਮੇਲਾ ਧੂਮ ਧਾਮ ਨਾਲ ਕਰਾਉਣਗੇ। ਸੋ ਇਸ ਟਾਈਮ ਸਾਰੇ ਜਿਹੜੇ ਹੈਗੇ ਆ ਸੇਵਾਦਾਰ ਹੁਣ ਕਬੱਡੀ ਕਰਾਉਣ ਜਾ ਰਹੇ ਹੈ। ਸੋ ਜੇ ਕਿਸੇ ਕਿਸਮ ਦੀ ਇਹਨਾਂ ਬੱਚਿਆਂ ਕੋਲੋਂ ਗਲਤੀ ਹੋਵੇ ਤਾਂ ਬਾਬਾ ਜੀ ਦੇ ਦਰਬਾਰ ਤੇ ਬੇਨਤੀ ਕਰਦੇ ਹਾਂ, ਹੱਡ ਪੈਰ ਜੋੜਦੇ ਹਾਂ ਕਿ ਬਾਬਾ ਜੀ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਇੰਨਾ ਕੁ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।